ਇਹ ਸ਼ਹਿਬਾਜ਼ ਦੇ ਪਿੰਡਾਂ ਦਾ
ਪਲੇਅਰ ਬਣਿਆ ਰਵੀ ਕੈਲਰਮ ਦੀ ਧਰਤੀ ਦਾ ਔਰ ਦੂਸਰੇ ਬੰਨੇ ਗੋਪੀ ਦਾ ਚੇਲਾ। ਹੋ ਦੁਨੀਆ ਨੱਚਣ ਲਾਊ ਕੇ ਨਹੀਂ ਦੇਖਾਂਗੇ, ਇੱਕ ਬੰਨੇ ਕਲਸੀਆਂ ਵਾਲਾ ਔਰ ਦੂਸਰੇ ਬੰਨੇ ਦਬੁਰਜੀ ਵਾਲਾ।
ਇਹਦਾ ਲਹਿਲੀ ਪਿੰਡ ਆ, ਇਹ ਨਿਊਜ਼ੀਲੈਂਡ ਦੇ ਪੂਰੇ ਸੀਜ਼ਨ ਦਾ ਬੈਸਟ ਧਰਤੀ, ਬਹੁਤ ਭਾਗਾਂ ਵਾਲੀ ਧਰਤੀ ਹੈ ਇਹ ਇਲਾਕਾ, ਭਾਗਾਂ ਵਾਲਾ ਇਲਾਕਾ, ਕਰਮਾਂ ਵਾਲਾ। ਕਿਹਨੇ ਸਰਵਾਂਸ ਵਾਰਿਆ, ਕੌਣ ਅਨੰਦਪੁਰ ਨੂੰ ਛੱਡ ਕੇ ਓਏ ਕੌਣ ਮਾਛੀਵਾੜੇ ਦੇ ਜੰਗਲਾਂ 'ਚ ਸੁੱਤਾ, ਕਿਵੇਂ ਦੱਸਿਓ ਬੱਚਿਆਂ ਨੂੰ। ਅੱਜ ਬਹੁਤ ਵੱਡੀ ਧਰਤੀ ਹੈ ਜਿੱਥੇ ਵੱਡਾ ਮੇਲਾ ਚੱਲਦਾ ਆ। ਕਿਵੇਂ ਸ਼ੀਹਾਂ ਦਾ ਉਹਦੀ ਧਰਤੀ ਦਾ ਉਹ ਵੱਡਿਆ ਵੱਡਾ ਵੱਲ ਚੱਲਿਆ।
ਓ ਛੋਟਾ ਨਾਥ ਮੇਰੇ ਵੀਰੋ ਅੰਮ੍ਰਿਤਪਾਲ ਸਿੰਘ ਨਾ ਜੇ ਜੋਤ ਜਫਾ ਲਾਉਂਦਾ ਤੇ ਨਾਲ ਇੰਦਰਜੀਤ ਜਫਾ ਲਾਉਂਦਾ ਜਾਂ ਫਰਿਆਦ ਜਫਾ ਲਾਉਂਦਾ, ਸਾਡੇ ਭਰਾਵਾਂ ਵੱਲੋਂ ਇਕੱਤੀ ਸੌ ਇੱਕ ਜਫੇ ਨਾਲ ਦਿੱਤਾ ਜਾਊ। ਲਓ ਸਾਹਮਣੇ ਵੇਖਾਂਗੇ ਅੰਮ੍ਰਿਤਪਾਲ ਸਿੰਘ ਨਾਥ ਮੇਰੇ ਵੀਰੋ, ਅੱਜ ਬਾਪੂ ਆਇਆ ਹੋਇਆ ਨਾਥ ਦਾ, ਵੱਡਾ ਨਾਥ ਪੁੱਜਾ ਹੋਇਆ ਸੀਹਾਂ ਦੌੜ ਵਾਲਾ ਖੋਸੇ ਆਇਆ ਛੇੜ ਕਹਾਣੀ।
ਆਓ ਸਾਹਮਣੇ ਕਹਿੰਦੇ ਦੁੱਲੇ ਦੀ ਕਬੱਡੀ ਪੈ ਰਹੀ ਹੈ। ਅੱਜ ਬਾਪੂ ਆਇਆ ਹੋਇਆ, ਅੱਜ ਵੱਡਾ ਨਾਥ ਆਇਆ ਹੋਇਆ। ਜਦੋਂ ਕਿ ਵੱਡੇ ਨਾਥ ਦੀਆਂ ਗੱਲਾਂ ਕਰਦਾ, ਦਿਲ ਕਰਦਾ ਸੁਣੀ ਜਾਈਏ ਸੁਣੀ ਜਾਈਏ। ਵੱਡਾ ਨਾਥ ਕਹਿੰਦੇ ਹੱਥ ਦਿਖਾਉਂਦਾ ਹੋਰ ਸੀ ਤੇ ਜੜਦਾ ਹੋਰ ਸੀ, ਦਿਖਾਉਂਦਾ ਹੋਰ ਸੀ ਤੇ ਜੜਦਾ ਹੋਰ ਸੀ। ਆਓ ਕਹਿੰਦੇ ਕਬੱਡੀ ਪੈ ਰਹੀ ਹੈ। ਇੱਕ ਇੰਟਰਵਿਊ ਦੇਖੀ, ਉਹਦੇ ਵਿੱਚ ਬਾਪੂ ਨੇ ਬੜੇ ਪਿਆਰ ਨਾਲ ਆਖਿਆ ਕਿ ਮੈਂ ਜਿੰਨਾ ਚਿਰ ਖੇਡਿਆ ਮੈਂ ਜੁਰਤ ਨਾਲ ਖੇਡਿਆ, ਜਿੰਨਾ ਚਿਰ ਖੇਡਿਆ ਮੈਂ ਅਣਖ ਨਾਲ ਖੇਡਿਆ। ਆਹ ਗੱਲਾਂ ਹੁੰਦੀਆਂ, ਆਹ ਗੱਲਾਂ ਹੁੰਦੀਆਂ। ਉਹ ਦਬੁਰਜੀ ਵਾਲਾ,
ਦਬੁਰਜੀ ਵਾਲਾ, ਦਬੁਰਜੀ ਵਾਲਾ ਹੋਈ ਪਈ ਆ ਮੇਰੇ ਮਿੱਤਰੋ। ਆ ਰਵੀ ਆ ਕੈਲਰਮ ਵਾਲਾ, ਆ ਗੱਭਰੂ ਦੇ ਨਾਂ ਵੀ ਵੱਡੇ ਰਿਕਾਰਡ ਬੋਲਦੇ ਆ ਮੇਰੇ ਮਿੱਤਰੋ। ਦੋ ਹਜ਼ਾਰ ਤੇਈ ਦੇ ਆਸਟ੍ਰੇਲੀਆ ਦੇ ਪੂਰੇ ਸੀਜ਼ਨ ਦਾ ਬੈਸਟ ਵਨ ਵਾਲਾ ਖਿਡਾਰੀ ਆਇਆ ਰਵੀ ਕੈਲਰਮ ਵਾਲਾ, ਔਰ ਕੈਨੇਡਾ ਵਿੱਚ ਬੱਲੇ ਬੱਲੇ ਕਰਵਾਉਣ ਵਾਲਾ ਮੋਸਟ ਵੈਲਿਊਏਬਲ ਪਲੇਅਰ ਬਣਿਆ ਰਵੀ ਕੈਲਰਮ ਦੀ ਧਰਤੀ ਦਾ। ਔਰ ਦੂਸਰੇ ਬੰਨੇ ਗੋਪੀ ਦਾ ਚੇਲਾ ਹੁਣ ਹੋ ਗਿਆ ਸ਼ੀਰਾ ਧੂਰਕੋਟ ਦਾ। ਸਾਹਮਣੇ ਦੇਖਾਂਗੇ ਗੱਲਾਂ ਹੰਡਿਆਂ ਤੇ ਡੀ ਦੇ ਦਰਮਿਆਨ। ਵਾਹ ਵੇ ਗੱਭਰੂਆ, ਇਹ ਹਰਿਆਣੇ ਕਾ ਸ਼ੇਰ ਰਵੀ ਕੈਲਰਮ ਵਾਲਾ, ਆ ਨਾਥ ਦਾ ਪੁੱਤਰ ਚੱਲਿਆ ਅਮਰੀਕ।
ਕਹਿੰਦੇ ਅਮਰਤ ਦੀ ਕਬੱਡੀ ਪੈ ਰਹੀ ਹੈ ਦੁਨੀਆ 'ਚ, ਕਹਿੰਦੇ ਦੁਬਾਰਾ ਮੁੰਡੇ ਨੇ ਆਹ ਸ਼ੀਹਾ ਦੌਦ ਸ਼ੀਹਾ ਦੌਦ ਹੁਣ ਲਾ ਦਿੱਤੀ ਹੈ। ਨਾਥ ਦਾ ਨਾਮ ਬਹੁਤ ਵੱਡਾ, ਬਾਪੂ ਬੈਠਾ ਹੋਇਆ ਕਿ ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ, ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ। ਬਾਪੂ ਦਾ ਨਾਂ ਗੂੰਜਦਾ ਸੀ, ਗੂੰਜਦਾ ਹੈ ਤੇ ਗੂੰਜਦਾ ਰਵੇਗਾ। ਲਓ ਦੁੱਲਾ ਕਹਿੰਦੇ ਇਹ ਖਨੌਰੀ ਦੇ ਨੇੜੇ ਚੱਲ ਕੇ ਆਇਆ ਹੈ। ਇਹਦਾ ਸੰਗਰੂਰ ਜ਼ਿਲ੍ਹਾ, ਇਹਦਾ ਚੱਠਾ ਗੋਬਿੰਦਪੁਰਾ ਪਿੰਡ ਹੈ। ਲਓ ਕਹਿੰਦੇ ਦੁੱਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਸ਼ੀਰਾ ਧੂੜਕੋਟੀਆ ਨਾਲ ਕਹਿੰਦੇ ਬਿੱਲੇ ਵਰਗੇ ਇਹ ਵੱਡੇ ਨਾਮ ਨੇ। ਲਹਿਲੀ ਪਿੰਡ ਹੈ ਬਿੱਲੇ ਦਾ ਤੇ ਗਾਲ ਪਿੰਡ ਹੈ ਬਿੱਲੇ ਦਾ। ਨੰਬਰ ਰੇਡਰ ਦੇ ਹਿੱਸੇ ਉਹ ਵੱਡਿਆ ਅੰਮਰਸਰੀਆ।
ਉਹ ਕਹਿੰਦੇ ਐਕਸ਼ਨਾਂ ਵਾਲੀ ਮਸ਼ੀਨ ਮੇਰੇ ਮਿੱਤਰੋ, ਆਹ ਦਬੁਰਜੀ ਵਾਲਾ ਦੀਪ ਆਇਆ ਹੋਇਆ ਰਾਏਕੋਟ ਵਿੱਚ ਮੇਰੇ ਮਿੱਤਰੋ। ਦੁਨੀਆ ਨੱਚਣ ਲਾਊ ਕੇ ਨਹੀਂ ਦੇਖਾਂਗੇ। ਇੱਕ ਬੰਨੇ ਕਲਸੀਆਂ ਵਾਲਾ ਔਰ ਦੂਸਰੇ ਬੰਨੇ ਦਬੁਰਜੀ ਵਾਲਾ, ਕਲਸੀਆਂ ਵਾਲਾ ਤੇ ਦਬੁਰਜੀ ਵਾਲਾ, ਕਲਸੀਆਂ ਵਾਲਾ ਤੇ ਦਬੁਰਜੀ ਵਾਲਾ ਦੀਪ ਅੰਮ੍ਰਿਤਸਰੋਂ ਚੱਲ ਕੇ ਆਇਆ, ਕਿਸੇ ਗੱਲ ਨੂੰ ਆਇਆ। ਆ ਕਹਿੰਦੇ ਵੀ ਗੋਲਡਨ ਗੇਟ ਦੀਆਂ ਜੜਾਂ ਚ ਪਿੰਡਾ ਮੁੰਡੇ ਦਾ। ਦਬੁਰਜੀ ਵਾਲਾ ਦੀਪ ਨੰਬਰ ਜੋੜ ਗਿਆ। ਰਵੀ ਕੈਲਰਮ ਵਾਲਾ ਆ ਗਿਆ ਅਮਰੀਕ।
ਕਹਿੰਦੇ ਰਵੀ ਦੀ ਰੇਡ ਪੈ ਰਹੀ ਹੈ, ਰਵੀ ਕੈਲਰਮ ਦੀ ਧਰਤੀ ਦਾ ਬੂਟਾ ਛਾਪਾ ਜੀਆਂ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ। ਉਧਰ ਮੋਨੀ ਜੀ ਕੈਨੇਡਾ ਤੋਂ ਆਏ ਹੋਏ ਨੇ, ਸਾਡੇ ਵੀਰ ਸ਼ਰਮੇ ਹੋਣੀ, ਨਿੱਕੇ ਗਰੇਵਾਲ ਹੋਣੀ ਤੇ ਸਨੀ ਬੈਠਾ ਹੋਣਾ। ਲਓ ਸਾਹਮਣੇ ਕਹਿੰਦੇ ਰਵੀ ਵਾਪਸ। ਉਧਰ ਇੰਦਰਜੀਤ ਬਾਈ ਦਾ ਧੰਨਵਾਦ ਹੈ। ਨਾਲ ਕਹਿੰਦੇ ਰੀਤੇ ਹੋਣੀ, ਮਾਂ ਨੇ ਜ਼ਿੰਦਗੀ ਦਾ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਓਏ ਅਮਰਤ ਆ ਗਿਆ।
ਆਓ ਸਾਹਮਣੇ ਦੇਖੋ ਇਸ ਸਮੇਂ ਅੰਮ੍ਰਿਤਪਾਲ ਸਿੰਘ ਨਾਥ, ਸਿੱਖ ਦੌਲਤ ਵਾਲੇ ਕਾਕੇ ਦਾ ਚੇਲਾ, ਇਨਸਾਨੀ ਚੁੰਬਕ ਫਰਿਆਦ ਆਇਆ ਹੋਇਆ। ਟੋਰਾਂਟੋ ਦੇ ਕੱਪ ਦਾ ਦੋ ਵਾਰ ਦਾ ਵੈਸਟਮੈਨ ਦਾ ਮਾਣ ਹਾਸਲ ਹੈ ਫਰਿਆਦ ਨੂੰ ਮੇਰੇ ਤੋਂ। ਬਾਜੀ ਵਾ ਵੀਰਾ ਆਇਆ ਹੋਇਆ ਬਾਜੀ ਵਾ ਇੱਕ ਹਜ਼ਾਰ ਦਬੁਰਜੀ ਵਾਲੇ ਦੀਪ ਦੇ ਲਈ ਵੀਰੇ ਬਾਈ ਵੱਲੋਂ ਬੱਦੋਵਾਲ ਵੱਲੋਂ ਪੌਦੇ ਕੀਤੇ ਗਏ ਆ। ਬਹੁਤ ਬਹੁਤ ਧੰਨਵਾਦ ਅਮਰੀਕ ਦੁੱਲਾ।
ਆਓ ਸਾਹਮਣੇ ਕਹਿੰਦੇ ਦੁੱਲੇ ਦੀ ਕਬੱਡੀ ਪੈ ਰਹੀ ਹੈ, ਜ਼ਿਲ੍ਹਾ ਸੰਗਰੂਰ ਹੈ। ਆਓ ਜਿਹੜੇ ਸੁਰੇ ਦਾ, ਜਿਹੜੇ ਜ਼ਿਲ੍ਹੇ ਦਾ, ਪਰ ਪਰ ਗੱਲਾਂ ਹੋਰ ਤੋਂ ਹੋਰ, ਆਓ ਗੱਲਾਂ ਹੋਰ ਤੋਂ ਹੋਰ। ਕਹਿੰਦੇ ਕੀ ਆਉਂਦਾ? ਕਹਿੰਦਾ ਬੱਸ ਕਰਾਉਣੀ ਆਉਂਦੀ ਹੈ। ਆਓ ਧੂੜਕੋਟ ਦੀ ਧਰਤੀ, ਇਹ ਸ਼ੀਰੇ ਵਰਗੇ ਇਹ ਵੱਡੇ ਨਾਮ ਨੇ ਕਬੱਡੀ ਦੇ ਵਿੱਚ। ਮੋਗੇ ਦੀ ਸਬ ਡਿਵੀਜ਼ਨ ਮੰਡੀ ਨਿਹਾਲ ਸਿੰਘ ਵਾਲੇ ਦਾ ਇਲਾਕਾ ਹੈ। ਬੂਟੇ ਬਾਈ ਮੁਬਾਰਕਾਂ ਨੇ, ਆਓ ਬੂਟੇ ਬਾਈ ਮੁਬਾਰਕਾਂ ਨੇ। ਆਓ ਦੁਨੀਆ 'ਚ ਰਾਏਕੋਟ, ਰਾਏਕੋਟ ਇਹ ਅੱਜ ਦੀ ਨਹੀਂ, ਇਹ ਪਹਿਲੀਆਂ ਦੀ ਓਏ।
ਉਹ ਤਾਂ ਪਹਿਲੀਆਂ ਤੋਂ ਆ, ਪਹਿਲੀਆਂ ਤੋਂ ਸਿਰਾ ਕਰਾਉਂਦਾ ਰਿਹਾ ਬੂਟਾ ਬਾਈ। ਬਹੁਤ ਬਹੁਤ ਧੰਨਵਾਦ ਆ ਬੱਦੋਵਾਲ ਦੇ ਵੀਰੇ ਵੱਲੋਂ। ਆਹ ਕਲੇ ਸ਼ੀਰੇ ਲਈ ਵੀ ਇੱਕ ਹਜ਼ਾਰ ਦੇ ਵੱਡੇ ਮਾਣ ਪੌਦੇ ਕੀਤੇ ਗਏ ਆ। ਬਹੁਤ ਬਹੁਤ ਧੰਨਵਾਦ ਅੰਮ੍ਰਿਤਪਾਲ ਸਿੰਘ ਨਾਥ ਮੇਰੇ ਮਿੱਤਰੋ। ਆ ਤਲਵੰਡੀ ਚੌਧਰੀਆਂ ਦੇ ਕਬੱਡੀ ਕੱਪ ਦਾ ਹਾਰਲੇ ਦਾ ਜੇਤੂ ਹੈ ਇੰਦਰਜੀਤ ਜੋਸ਼ ਮਾਨ ਕਰਦਾ, ਜਰਮਨੀ ਤੋਂ ਸਿਮਰਨ ਜੋਸ਼ ਮਾਨ ਕਰਦਾ। ਇਹ ਹੈ ਤਲਵੰਡੀ ਚੌਧਰੀਆਂ ਦੇ ਕੱਪ ਦਾ ਹਾਰਲੇ ਦਾ ਜੇਤੂ, ਨੰਬਰ ਦਾ ਵਾਧਾ ਕਰਦਾ ਹੋਇਆ ਇੱਕ ਹਜ਼ਾਰ ਵੀਰੇ ਵੱਲੋਂ ਨਾਥ ਦੇ ਲਈ ਹੈ। ਤੇ ਰਵੀ ਕਬੱਡੀ ਪਾਉਂਦਾ ਅਮਰੀਕ।
ਉਹ ਸਾਹਮਣੇ ਕਹਿੰਦੇ ਰਵੀ ਦੀ ਰੇਡ ਪੈ ਰਹੀ ਹੈ, ਕੜਿਆਣਾ ਦੇ ਸਾਫੂ ਵਾਲਾ। ਇਹਨਾਂ ਟੀਮਾਂ ਨੂੰ ਬੇਨਤੀ ਹੈ, ਕੜਿਆਣਾ ਦੇ ਸਾਫੂ ਵਾਲਾ ਅੱਜ ਦੇ ਮੇਲੇ ਦੇ ਸਵਰਨ ਸਵਰਨ ਰਾਏ ਤੇ ਪੁੱਜਣ ਜਾ ਰਿਹਾ ਹੈ। ਜੀ ਆਇਆਂ ਨੂੰ
ਵਰਿੰਦਰ ਬਾਈ ਆਇਆ ਹੋਇਆ ਹੈ। ਵਰਿੰਦਰ ਬਾਈ ਕਹਿੰਦਾ ਇੱਕ ਜੱਫੇ ਦਾ ਜੇ ਇੰਦਰਜੀਤ ਜੱਫਾ ਦਾ ਇਕਵੰਜਾ ਸੌ ਦਿੱਤਾ ਜਾਊ ਬਾਈ ਵਰਿੰਦਰਾ ਵੱਲੋਂ, ਤੇ ਭੀਰਾ ਬਾਈ ਕਹਿੰਦਾ ਇੱਕ ਹਜ਼ਾਰ ਮੇਰੇ ਵੱਲੋਂ। ਲਓ ਸਾਹਮਣੇ ਦੇਖਾਂਗੇ ਸਮੇਂ ਦਬੁਰਜੀ ਵਾਲਾ ਡਬਲ ਟੱਚ ਨੰਬਰ ਦੀਪ ਦਾ ਆ, ਰਵੀ ਗ੍ਰੇਡ ਪਾਉਂਦਾ ਅਮਰੀਕ।
ਉਧਰ ਦੀਪ ਦੇ ਲਈ ਪੰਜ ਸੌ ਦੇ ਵੱਡੇ ਮਾਣ ਤੇ ਸਨਮਾਨ ਪੁੱਜਦੇ ਕੀਤੇ ਦੀਪ ਦੇ ਲਈ, ਧੰਨਵਾਦ ਹੈ। ਔਰ ਰਵੀ ਕਹਿੰਦੇ ਕੈਲਰਮ ਦਾ ਅਗਲੀ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਪੋਲੇ ਪੋਲੇ ਕਦਮ ਵਿਰੋਧੀਆਂ ਦੇ ਵੇਲੇ, ਆਓ ਚਾਰੇ ਪਿਆਰ ਵਰ ਪਿਆਰ ਨੇ। ਹੁਣ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਰੋਕਦਾ, ਕੌਣ ਫੜਦਾ, ਕੌਣ ਹੋਵੇਗਾ ਮੂਹਰੇ। ਇਹ ਰਵੀ ਕੈਲਰਮ ਸ਼ੀਰੇ ਵਰਗੇ, ਬਿੱਲੇ ਵਰਗੇ ਇਹ ਵੱਡੇ ਨਾਮ ਨੇ। ਇਹਦਾ ਲਹਿਲੀ ਪਿੰਡ ਆ, ਇਹ ਨਿਊਜ਼ੀਲੈਂਡ ਦੇ ਪੂਰੇ ਸੀਜ਼ਨ ਦਾ ਬੈਸਟ ਹੈ। ਆਓ ਲਹਿਲੀ ਪਿੰਡ ਦਾ ਬਿੱਲਾ ਕਿ ਜਦੋਂ ਵੱਜਿਆ ਪੰਜਾਬੀਆਂ ਦਾ ਬੁੱਗਚੂ, ਕਹਿੰਦਾ ਚੱਕ ਦੂ ਮੈਂ, ਚੱਕ ਦੂ ਮੈਂ,
ਓ ਚੱਕ ਦੂੰ ਮੈਂ, ਚੱਕ ਦੂੰ ਮੈਂ। ਬੱਦੋਵਾਲੀਆ ਵੀਰਾ ਇੱਕ ਹਜ਼ਾਰ ਆ ਲਹਿਰੀ ਵਾਲੇ ਬਿੱਲੇ ਲਈ ਪਾਉਂਦਾ ਕਰਦਾ, ਬਹੁਤ ਬਹੁਤ ਧੰਨਵਾਦ ਹੈ ਅੰਮ੍ਰਿਤਪਾਲ ਸਿੰਘ ਨਾਥ। ਇਸ ਸਮੇਂ ਰੇਡ ਪਾਉਣ ਲਈ ਖੇਡ ਮੈਦਾਨ 'ਚ ਵੱਧ ਚੁੱਕਾ ਹੈ। ਚਾਰ ਜਾਫੀ ਇਨਸਾਨੀ ਚੁੰਬਕ ਤੇ ਦੂਸਰੇ ਬੰਨੇ ਸਪਾਈਡਰਮੈਨ ਖੇਡ ਕਬੱਡੀ ਦਾ ਮੇਰੇ ਮਿੱਤਰੋ। ਵੱਡੇ ਮੱਲ, ਵੱਡੇ ਨਾਂ, ਜੋਤ ਕਲਸੀਆਂ ਵਾਲਾ ਵੀ ਸੈਂਟਰ ਦੇ ਵਿੱਚ ਆ। ਦੇਖਦੇ ਆ ਹੁਣ ਸਪਾਈਡਰਮੈਨ ਤੇ ਅੰਮ੍ਰਿਤਪਾਲ ਨਾਥ ਦੇ ਦਰਮਿਆਨ ਟੱਕਰ। ਨੰਬਰ ਇਸ ਸਮੇਂ ਨਾਥ ਦੇ ਵਾਸਤੇ ਜੁੜਦਾ ਹੋਇਆ। ਔਰ ਅਗਲੀ ਰੇਡ ਪਾਉਣ ਲਈ ਨਿਊਜ਼ੀਲੈਂਡ ਦੇ ਸੀਜ਼ਨ ਦਾ ਬੈਸਟ ਵਨ ਵਾਲਾ ਅਮਰੀਕ ਦੁੱਲਾ ਰੇਡ ਪਾਉਂਦਾ।
ਉਧਰ ਦੀਪ ਦੀ ਰੇਡ ਤੇ ਹੋਰ ਪੰਜ ਸੌ ਦੇ ਵੱਡੇ ਮਾਣ ਤੇ ਸਨਮਾਨ ਸਾਡੇ ਵੀਰ ਡੰਡੀ ਰਾਏਕੋਟ ਵੀਰ ਨੇ ਦੀਪ ਦੀ ਰੇਡ ਤੇ ਹੋਰ ਪੰਜ ਸੌ ਦੇਣਗੇ। ਇਹ ਪਰ ਕਹਿੰਦੇ ਦੁੱਲਾ ਕਬੱਡੀ ਪਾ ਰਿਹਾ, ਆਹ ਦੁੱਲਾ ਦੁੱਲਾ ਹੋਈ ਪਈ ਹੈ। ਇਹ ਉਹ ਜ਼ਿਲ੍ਹੇ ਦੇ ਵਿੱਚੋਂ ਚੱਲ ਕੇ ਆਇਆ, ਆਓ ਜਿਹੜੇ ਜ਼ਿਲ੍ਹੇ ਦਾ ਉਹ ਯੋਧਾ ਕਿਤਾਬਾਂ ਪਾੜ ਪਾੜ ਕੇ ਵਿੱਚ ਪਿਸਤੌਲ ਕੋਲ ਕੋ ਰੱਖਦਾ ਸੀ। ਉਹ ਬੱਚਿਆਂ ਨੂੰ ਦੱਸਿਓ ਊਧਮ ਸਿੰਘ ਕੌਣ ਸੀਗਾ, ਉੱਨੀ ਸੌ ਉੱਨੀ ਚ ਕੀ ਹੋਇਆ ਤੇ ਫਿਰ ਲੰਡਨ ਦੇ ਵਿੱਚ ਕੀ ਹੋਇਆ। ਦੀਪ ਤੇਰੇ ਲਈ ਪੰਜ ਸੌ ਹੋਰ ਭੇਜਤਾ ਮੁੰਡਿਆਂ ਨੇ। ਅਗਲੀ ਕਬੱਡੀ ਔਰ ਰਵੀ ਦੀ ਪੈ ਗਈ।
ਰਵੀ ਕੈਲਰਮ ਵਾਲਾ ਮੇਰੇ ਮਿੱਤਰੋ, ਰਵੀ ਕੈਲਰਮ ਵਾਲਾ ਆਇਆ ਹੋਇਆ ਹੈ। ਆਓ ਸਾਹਮਣੇ ਦੇਖਾਂਗੇ, ਇੱਕ ਬੰਨੇ ਲਹਿਰੀ ਧਰਤੀ ਦਾ ਬਿੱਲਾ ਮੇਰੇ ਮਿੱਤਰੋ ਬਨੂੜ ਦੇ ਏਰੀਏ ਦਾ, ਔਰ ਦੂਸਰੇ ਬੰਨੇ ਨਾਲ ਕਿਤੇ ਵੀ ਸ਼ੀਰਾ ਧੂਰਕੋਟ ਦਾ, ਨਾਲ ਰਾਜਾ ਧੂਰਕੋਟ ਦਾ, ਗੋਪੀ ਦਾ ਬਹੁਤ ਵੱਡਾ ਨਾਂ ਰਿਹਾ, ਗੋਪੀ ਦੇ ਚੇਲੇ ਵੀ ਆਏ ਹੋਏ। ਪਰ ਆਹ ਦੇਖਾਂਗੇ ਆ ਵੱਡੇ ਨਾਥ ਦਾ ਪੁੱਤਰ, ਸੁੱਖ ਮੈਂ ਬਹੁਤ ਸੰਗੀ ਪਏ, ਦੁੱਖ ਮੇ ਸੰਗ ਨਾ ਕੋਈ, ਬੜੇ ਮਾਣ ਨਾਲ ਲਿਖਾਇਆ ਵੀ ਸੁੱਖ ਵੇਲੇ ਸਾਰੇ ਆਉਂਦੇ ਆ, ਪਰ ਦੁੱਖ 'ਚ ਕੋਈ ਨਹੀਂ ਖੜਦਾ। ਸਾਹਮਣੇ ਦੇਖਾਂਗੇ ਅਮਰੀਕ ਨਾਥ ਕਬੱਡੀ ਪਾਉਂਦਾ।
ਸਾਹਮਣੇ ਕਹਿੰਦੇ ਨਾਥ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ, ਕਿ ਪਿਤਾ ਪਰ ਪੂਤ ਨਸਲ ਪਰ ਘੋੜਾ, ਉਹ ਬਹੁਤਾ ਨਹੀਂ ਤੇ ਥੋੜਾ ਥੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ। ਅੱਜ ਬਾਪੂ ਆਇਆ ਹੋਇਆ, ਇਹ ਚੜਤਾ ਨੇ ਖੇਡੀ ਆ ਤੇ ਦੁਨੀਆ ਨੂੰ ਦੱਸਿਆ, ਖੇਡੀ ਆ ਤੇ ਦੁਨੀਆ ਨੂੰ ਦੱਸਿਆ। ਇਹ ਮਿਹਨਤ ਕਰਕੇ ਅੱਗੇ ਆਇਆ ਕਿ ਮਿਹਨਤਾਂ ਕੀਤੀਆਂ ਤਾਂ ਜੱਗ ਤੇ ਛਾਏ। ਉਹ ਜੁੱਤੀਆਂ ਚੱਟ ਚੱਟ ਕੇ ਨਹੀਂ, ਜੁੱਤੀਆਂ ਘਸਾ ਘਸਾ ਕੇ ਇੱਥੋਂ ਤੱਕ ਆਏ ਆ। ਉਹ ਜੁੱਤੀਆਂ ਘਸਾ ਘਸਾ ਕੇ ਇੱਥੋਂ ਤੱਕ ਆਏ ਆ। ਇਹ ਕਹਿੰਦੇ ਦੁੱਲਾ ਕਬੱਡੀ ਪਾ ਰਿਹਾ, ਇਧਰ ਸ਼ੀਰਾ ਬਾਈ ਗਾਮੇ ਦੀ ਕਲਮ ਚੱਲੀ, ਇਹ ਸ਼ਹਿਬਾਜ਼ ਦੇ ਪਿੰਡਾਂ ਦਾ। ਬਸ
ਆਓ ਸਿਰਾ ਹੋਈ ਜਾਂਦਾ ਵੀਰਾ ਬਾਈ, ਹਰ ਇੱਕ ਪਲੇਅਰ ਦੇ ਲਈ ਇੱਕ ਇੱਕ ਹਜ਼ਾਰ ਦਾ ਮਾਣ ਕਰਦੇ ਜਾ ਰਿਹਾ। ਬਹੁਤ ਬਹੁਤ ਧੰਨਵਾਦ। ਲਓ ਦੇਖੋ, ਇੱਕ ਬੰਨੇ ਫਰਿਆਦ ਔਰ ਦੂਸਰੇ ਬੰਨੇ ਦਬੁਰਜੀ ਵਾਲਾ। ਫਰਿਆਦ ਤੇ ਦੀਪ, ਫਰਿਆਦ ਤੇ ਦੀਪ। ਬਾਵੇ ਦਬੁਰਜੀ ਵਾਲਿਆ, ਐਵੇਂ ਨਹੀਂ ਐਕਸ਼ਨ ਬਾਏ ਕਹਿੰਦੇ। ਵੀਰਾ ਕਹਿੰਦਾ ਇੱਕ ਹਜ਼ਾਰ ਹੋਰ ਮੇਰੇ ਵੱਲੋਂ ਪੌਦਾ ਕਰ ਦਿਓ। ਸਾਹਮਣੇ ਕਲਰ ਵਾਲਾ ਰਵੀ ਕਬੱਡੀ ਪਾਉਂਦਾ।
ਸਾਹਮਣੇ ਕਹਿੰਦੇ ਰਵੀ ਦੀ ਰੇਡ ਪੈ ਰਹੀ ਹੈ। ਰੀਤੇ ਬਾਈ ਦਾ ਧੰਨਵਾਦ ਹੈ, ਬੈਠਾ ਕਹਿੰਦੇ ਆਸਟ੍ਰੇਲੀਆ ਦੇ ਕੈਂਪ ਦੇ ਵਿੱਚ ਬਾਈ ਅੰਬਰਜੀਤ ਹੋਣੀ, ਉਹ ਜੱਗੀ ਉੱਪਲ ਹੋਣੀ, ਦਿਲਪ੍ਰੀਤ ਹੋਣੀ, ਉਹ ਦਿਲੋਂ ਧੰਨਵਾਦ ਹੈ ਵੱਡੇ ਵੀਰਾਂ ਦਾ। ਰਵੀ ਕੈਲਰਮ, ਉਹ ਮੇਲਾ ਬਣ ਗਿਆ, ਮੇਲਾ ਗੂੰਜ ਉੱਠਿਆ। ਕੜਿਆਣਾ ਤੇ ਸਾਫੂ ਵਾਲਾ ਆਜੋ।
ਨਾਥ ਬਾਈ ਖੁਸ਼ ਹੈ, ਮਾਲਕ ਐਸੇ ਤਰ੍ਹਾਂ ਹੁਣ ਤੈਨੂੰ ਖੁਸ਼ ਰੱਖੇ ਔਰ ਤੁਹਾਡੇ ਪਰਿਵਾਰ, ਤੁਹਾਡੇ ਰਿਸ਼ਤੇਦਾਰੀ, ਤੁਹਾਡੀ ਜ਼ਿੰਦਗੀ 'ਚ ਕਦੇ ਕੋਈ ਆ ਤੱਤੀ ਵਾ ਨਾ ਆਵੇ, ਸਦਾ ਤੁਹਾਡੀਆਂ ਚੜ੍ਹਦੀਆਂ ਕਲਾ।